ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਮਰ ਪਤਾ ਕਰਨੀ, ਉਮਰ ਕੱਢਣੀ ਜਾਂ ਫਿਰ ਏਜ ਕੈਲਕੂਲੇਟ ਕਰਨ ਦਾ ਫਾਰਮੂਲਾ ਦੱਸਾਂਗਾ ਕਿ ਕਿਵੇਂ ਤੁਸੀਂ ਪਤਾ ਕਰ ਸਕਦੇ ਹੋ ਕਿ ਕਿਸ ਦਿਨ ਜਾਂ ਅੱਜ ਦੇ ਦਿਨ ਤੁਹਾਡੀ ਉਮਰ ਕਿੰਨੀ ਹੈ ਜਾਂ ਕਿਸੇ ਹੋਰ ਵਿਅਕਤੀ ਦੀ ਉਮਰ ਕਿੰਨੀ ਹੋਵੇਗੀ। ਕਿਉਂਕਿ ਕਈ ਵਾਰ ਅਸੀਂ ਕਿਤੇ ਫਾਰਮ ਭਰਨ ਲੱਗਦੇ ਹਾਂ ਤਾਂ ਉਸ ਦੇ ਵਿੱਚ ਕੋਈ ਕਾਲਮ ਹੁੰਦਾ ਕਿ ਫਲਾਣੀ ਤਰੀਕ ਨੂੰ ਜਾਂ ਫਿਰ ਅੱਜ ਦੀ ਤਰੀਕ ਨੂੰ ਦੱਸਿਆ ਜਾਵੇ ਕਿ ਫਾਰਮ ਭਰਨ ਵਾਲੇ ਵਿਅਕਤੀ ਦੀ ਉਮਰ ਕਿੰਨੀ ਹੈ, ਤਾਂ ਉਸ ਵਕਤ ਕਈ ਵਾਰ ਅਸੀਂ ਸੋਚਣ ਲੱਗ ਪੈਂਦੇ ਹਾਂ। ਸੋ ਇਸ ਫਾਰਮੂਲੇ ਦੇ ਨਾਲ ਤੁਸੀਂ ਬਹੁਤ ਹੀ ਆਸਾਨੀ ਦੇ ਨਾਲ ਮਿੰਟਾਂ ਸਕਿੰਟਾਂ ਦੇ ਵਿੱਚ ਆਪਣੀ ਉਮਰ ਪਤਾ ਕਰ ਸਕਦੇ ਹੋ। ਤਾਂ ਇੱਕ ਬਹੁਤ ਹੀ ਸੌਖਾ ਫਾਰਮੂਲਾ ਤੁਹਾਨੂੰ ਦੱਸਾਂਗਾ ਕਿ ਤੁਸੀਂ ਏਜ ਨੂੰ ਆਪਣੀ ਨੂੰ ਤੁਸੀਂ ਉਮਰ ਨੂੰ ਕਿਸ ਤਰ੍ਹਾਂ ਪਤਾ ਕਰਨਾ, ਕਿਵੇਂ ਤੁਸੀਂ ਆਪਣੀ ਉਮਰ ਕੱਢ ਸਕਦੇ ਹੋ। ਬਹੁਤ ਹੀ ਸੌਖਾ ਤਰੀਕਾ। ਅੱਜ ਦੀ ਤਰੀਕ ਦੋਸਤੋ 6 ਮਾਰਚ 2024 ਹੈਗੀ ਹੈ। ਤਾਂ ਦੋਸਤੋ, ਅੱਜ ਆਪਾਂ ਅੱਜ ਦੀ ਤਰੀਕ ਦੇ ਮੁਤਾਬਕ ਉਮਰ ਕੱਢਾਂਗੇ। ਤਾਂ ਇਸ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਸੌਖੀ ਜਿਹੀ ਹੈਗੀ ਹੈ, ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਸਾਲ ਦੇ ਵਿੱਚ 12 ਮਹੀਨੇ ਹੁੰਦੇ ਨੇ ਅਤੇ ਮਹੀਨੇ ਦੇ ਵਿੱਚ 30 ਦਿਨ ਜਾਂ 31 ਦਿਨ ਜਾਂ 28 ਦਿਨ ਜਾਂ ਫਿਰ 29 ਦਿਨ, ਕਿਉਂਕਿ ਕੁਝ ਮਹੀਨੇ 30 ਦਿਨ ਦੇ ਹੁੰਦੇ ਨੇ, ਕੁਝ 31 ਦੇ ਹੁੰਦੇ ਨੇ ਅਤੇ ਫਰਵਰੀ ਮਹੀਨਾ 28 ਦਾ ਹੁੰਦਾ ਹੈ ਤੇ ਲੀਪ ਦਾ ਸਾਲ 29 ਦਿਨਾਂ ਵਾਲਾ ਫਰਵਰੀ ਦਾ ਮਹੀਨਾ ਹੁੰਦਾ ਹੈ। ਸੋ ਕਿਉਂਕਿ ਇਹ ਦਿਨ ਇਸ ਉਮਰ ਨੂੰ ਕੱਢਣ ਦੇ ਵਿੱਚ ਕਾਫੀ ਮਦਦਗਾਰ ਹੋਣਗੇ ਤੇ ਫਾਰਮੂਲੇ ਦੇ ਵਿੱਚ ਕੰਮ ਆਉਣਗੇ, ਇਸ ਕਰਕੇ ਤੁਹਾਨੂੰ ਇਹ ਮਹੀਨੇ ਦੇ ਬਾਰੇ ਵਿੱਚ ਮੈਂ ਦੱਸ ਰਿਹਾ। ਸੋ ਅੱਜ 6 ਮਾਰਚ ਹੈ, 2024 ਦਿਨ ਹੈ। ਆਪਾਂ ਵੱਖ-ਵੱਖ ਉਮਰਾਂ ਕੱਢਾਂਗੇ। ਇੱਕ ਕੱਢਾਂਗੇ 15 ਜੂਨ 1998 ਨੂੰ ਜਨਮੇ ਵਿਅਕਤੀ ਦੀ ਕਿੰਨੀ ਉਮਰ ਹੈ ਅੱਜ। ਇੱਕ ਕੱਢਾਂਗੇ 15 ਜੁਲਾਈ 1995 ਨੂੰ ਜਿਹਦਾ ਜਨਮ ਹੋਇਆ, ਉਸ ਦੀ ਅੱਜ ਕਿੰਨੀ ਉਮਰ ਹੈ। ਇੱਕ 4 ਜਨਵਰੀ 1998 ਨੂੰ ਜੋ ਵਿਅਕਤੀ ਜੰਮਿਆ, ਉਸ ਦੀ ਕਿੰਨੀ ਉਮਰ ਹੈ। ਇੱਕ 15 ਫਰਵਰੀ 1995 ਨੂੰ। ਹੁਣ ਦੋਸਤੋ, ਇਹ ਚਾਰ ਮੈਂ ਤਾਂ ਤਰੀਕਾਂ ਰੱਖੀਆਂ ਹੈ ਕਿਉਂਕਿ ਜੂਨ ਦਾ ਮਹੀਨਾ 30 ਦਿਨ ਦਾ ਹੁੰਦਾ, ਜੁਲਾਈ ਦਾ ਮਹੀਨਾ 31 ਦਿਨ ਦਾ ਹੁੰਦਾ ਹੈ, ਫਰਵਰੀ ਮਹੀਨਾ ਕਿਉਂਕਿ 28 ਜਾਂ ਫਿਰ 29 ਦਾ ਹੋ ਸਕਦਾ ਹੈ। ਸੋ ਸਭ ਤੋਂ ਪਹਿਲਾਂ ਆਪਾਂ 4 ਜਨਵਰੀ ਵਾਲੀ ਉਮਰ ਕੱਢ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਅੱਜ ਦੀ ਤਰੀਕ ਲਿਖ ਲਵਾਂਗੇ 6 ਮਾਰਚ 2024, ਕਿਉਂਕਿ ਅੱਜ ਆਪਾਂ ਉਸ ਦੀ ਉਮਰ ਪਤਾ ਕਰਨੀ ਹੈ। ਤਾਂ ਵਿਅਕਤੀ ਜੰਮਿਆ ਸੀ 4 ਜਨਵਰੀ 1998। ਸੋ ਇਸ ਦੇ ਵਿੱਚੋਂ ਆਪਾਂ 4 ਜਨਵਰੀ 1998 ਨੂੰ ਘਟਾ ਲਵਾਂਗੇ। ਤਾਂ 6 ਦੇ ਵਿੱਚੋਂ 4 ਗਏ 2, 3 ਵਿੱਚੋਂ 1 ਗਿਆ 2, 1998 ਚੋਂ 24, 24 ਚੋਂ 1998 ਗਏ ਤਾਂ ਫਿਰ 2 ਤੇ 24 ਤੇ 2 26, 26 ਸਾਲ ਬਣਦੇ ਨੇ ਇੱਥੇ। ਸੋ 26 ਸਾਲ 2 ਮਹੀਨੇ ਅਤੇ 2 ਦਿਨ ਇਸ ਵਿਅਕਤੀ ਦੀ ਉਮਰ ਨਿਕਲ ਜਾਂਦੀ। ਇਹ ਬਹੁਤ ਸੌਖਾ ਤਰੀਕਾ, ਕਿਉਂਕਿ ਦਿਨਾਂ ਦੇ ਵਿੱਚੋਂ ਵੀ ਦਿਨ ਛੋਟੇ ਨੇ, ਜਨਮ ਤਰੀਕ ਛੋਟੀ ਹੈ ਅੱਜ ਦੀ ਤਰੀਕ ਨਾਲੋਂ, ਅਤੇ ਮਹੀਨੇ ਦੇ ਵਿੱਚੋਂ ਵੀ ਮਹੀਨੇ ਦੀ ਜਨਮ ਵਾਲੀ ਤਰੀਕ ਛੋਟੀ ਹੈ, ਕਿਉਂਕਿ ਅੱਜ ਮਾਰਚ ਹੈ ਤਾਂ ਜਨਮ ਦਾ ਮਹੀਨਾ ਹੈਗਾ ਜਨਵਰੀ। ਸੋ ਇਹ ਦੋਵੇਂ ਤਰੀਕਾਂ, ਇਹ ਦੋਵੇਂ ਅੰਕੜੇ ਇਹਨਾਂ ਦੋਵਾਂ ਤੋਂ ਛੋਟੇ ਨੇ, ਇਸ ਕਰਕੇ ਇਹ ਸਭ ਤੋਂ ਸੌਖੇ ਤਰੀਕੇ ਨਾਲ ਇਹ ਵਾਲੀ ਹੈਗੀ ਹੈ ਜਨਮ ਤਰੀਕ ਨਿਕਲ ਜਾਂਦੀ। ਲੇਕਿਨ ਅਸਲੀ ਔਖਾ ਕਿੱਥੇ ਹੁੰਦਾ? ਜਦੋਂ ਅੱਜ ਦੀ ਤਰੀਕ ਤੋਂ ਤੁਹਾਡੀ ਜਨਮ ਦੀ ਤਰੀਕ ਦਾ ਅੰਕੜਾ ਵੱਧ ਹੋਵੇ। ਹੁਣ ਆਪਾਂ ਅੱਜ ਦੀ ਤਰੀਕ ਦੇ ਵਿੱਚੋਂ 15 ਤਰੀਕ ਵਾਲਾ ਕੱਢਾਂਗੇ। ਅੱਜ ਮਾਰਚ ਹੈਗੀ ਹੈ, ਤਾਂ ਮਾਰਚ ਇਹ ਵਿਅਕਤੀ ਜੰਮਿਆ ਸੀਗਾ ਜੂਨ ਦੇ ਵਿੱਚ, 15/6/1998। ਤਾਂ ਅੱਜ ਦੀ ਤਰੀਕ ਦੇ ਵਿੱਚੋਂ ਆਪਾਂ 15 ਜੂਨ 1998 ਨੂੰ ਜਨਮੇ ਹੋਏ ਵਿਅਕਤੀ ਦੀ ਜੇਕਰ ਉਮਰ ਕੱਢਣੀ ਹੈ, ਤਾਂ ਇਸ ਦੇ ਵਿੱਚ ਅਸਲੀ ਕੁੰਡੀ ਹੁੰਦੀ ਹੈ, ਤਾਂ ਇਸ ਦੇ ਵਿੱਚ ਫਾਰਮੂਲਾ ਜੋ ਲਗਾਉਣਾ ਪੈਂਦਾ ਹੈਗਾ। ਹੁਣ 6 ਦੇ ਵਿੱਚੋਂ 15 ਤਾਂ ਨਹੀਂ ਨਿਕਲ ਸਕਦੇ, ਆਪਾਂ ਤਰੀਕ ਵਾਲੇ ਪਾਸੇ ਤੋਂ ਸ਼ੁਰੂ ਕਰਾਂਗੇ ਇਸ ਨੂੰ ਕੱਢਣਾ। ਤਾਂ 6 ਦੇ ਵਿੱਚੋਂ 15 ਨਹੀਂ ਨਿਕਲ ਸਕਦੇ, ਤਾਂ ਆਪਾਂ ਨੂੰ ਹਾਸਲ ਲੈਣਾ ਪੈਂਦਾ ਹੁੰਦਾ, ਆਪਾਂ ਸਾਰੇ ਜਾਣਦੇ ਹਾਂ। ਲੇਕਿਨ ਇਸ ਦੇ ਵਿੱਚ ਹਾਸਲ ਲਿੱਤਾ ਜਾਵੇਗਾ ਮਹੀਨੇ ਦਾ। ਮਹੀਨੇ ਦੇ ਵਿੱਚ 30 ਦਿਨ ਨੇ, 31 ਦਿਨ ਨੇ, 28 ਦਿਨ ਨੇ ਜਾਂ ਫਿਰ 29 ਦਿਨ ਨੇ। ਹੁਣ ਆਪਾਂ ਇਸ ਦੇ ਵਿੱਚ ਅਸਲੀ ਚੀਜ਼ ਕੀ ਹੈ, ਆਪਾਂ ਦੇਖਣਾ ਕਿ ਜਨਮ ਤਰੀਕ ਵਾਲਾ ਮਹੀਨਾ ਕਿੰਨੇ ਦਿਨਾਂ ਦਾ ਹੈ। ਹੁਣ ਜਨਮ ਤਰੀਕ ਵਾਲਾ ਮਹੀਨਾ ਹੈਗਾ ਜੂਨ ਦਾ, ਤਾਂ ਜੂਨ ਹੈਗਾ 30 ਦਿਨ ਦਾ, ਤਾਂ ਆਪਾਂ ਇੱਥੇ ਹਾਸਲ 6 ਦੇ ਵਿੱਚ 30 ਦਾ ਹਾਸਲ ਲਵਾਂਗੇ। ਹੁਣ 6 ਦੇ ਵਿੱਚ ਜੇਕਰ 30 ਜੋੜ ਦਈਏ ਤਾਂ ਬਣ ਜਾਂਦੇ ਨੇ 36। 36 ਦੇ ਵਿੱਚ ਹੁਣ ਆਪਾਂ 15 ਕੱਢਣੇ ਹੈਗੇ, ਤਾਂ ਫਿਰ ਨਿਕਲਦੇ ਨੇ 21। ਸੋ 21 ਦਿਨ ਆ ਗਏ। ਹੁਣ ਇੱਥੇ ਰਹਿ ਗਏ ਨੇ 2, ਕਿਉਂਕਿ ਇੱਕ ਹਾਸਲ ਲੈ ਚੁੱਕੇ ਸੀ ਆਪਾਂ, ਤਾਂ 2 ਦੇ ਵਿੱਚੋਂ ਵੀ 6 ਨਿਕਲਣੇ ਮੁਸ਼ਕਲ ਹੈ, ਤਾਂ ਆਪਾਂ ਨੂੰ ਇੱਧਰੋਂ ਹਾਸਲ ਲੈਣਾ ਪਵੇਗਾ। ਤਾਂ ਇਹ ਹੈਗੇ ਸਾਲ, ਸਾਲ ਦੇ ਵਿੱਚ ਮਹੀਨੇ ਨੇ 12, ਇਸ ਕਰਕੇ ਆਪਾਂ ਇੱਧਰੋਂ ਹਾਸਲ ਜੇਕਰ ਲੈਣਾ ਤਾਂ 12 ਹਾਸਲ ਇੱਧਰ ਲੈਣਾ ਪਵੇਗਾ। ਸੋ 2 + 12 ਬਣ ਗਿਆ 14। ਹੁਣ ਆਪਾਂ 14 ਦੇ ਵਿੱਚੋਂ 6 ਘਟਾਵਾਂਗੇ ਤਾਂ ਬਾਕੀ ਬਚ ਗਏ 8, 8 ਮਹੀਨੇ। ਹੁਣ ਕਿਉਂਕਿ ਇੱਥੋਂ ਹਾਸਲ ਨਿਕਲ ਚੁੱਕਾ ਹੈ ਤਾਂ ਰਹਿ ਗਿਆ 23 ਇਹ, ਤਾਂ 23 ਦੇ ਵਿੱਚੋਂ 98 ਘਟਾਵਾਂਗੇ ਆਪਾਂ, 98 ਤੇ 2 ਪੂਰਾ 2 2000 ਹੋ ਗਿਆ, ਤੇ ਫਿਰ 23 ਤੇ 2 25। ਤਾਂ ਇਸ ਵਿਅਕਤੀ ਦੀ ਉਮਰ 25 ਸਾਲ 8 ਮਹੀਨੇ ਅਤੇ 21 ਦਿਨ ਨਿਕਲ ਆਉਂਦੀ ਹੈ। 31 ਵਾਲਾ ਵੀ ਆਪਾਂ ਕਰਕੇ ਵੇਖ ਲੈਂਦੇ ਹਾਂ। 15/7/1995 ਨੂੰ ਜਿਹੜਾ ਵਿਅਕਤੀ ਜੰਮਿਆ, ਕਿਉਂਕਿ ਉਸਦਾ ਜਨਮ ਦਾ ਮਹੀਨਾ ਹੈਗਾ ਜਿਹੜਾ ਉਹ ਜੁਲਾਈ ਹੈਗਾ, ਤਾਂ ਜੁਲਾਈ ਦਾ ਮਹੀਨਾ ਹੈਗਾ 31 ਦਿਨਾਂ ਦਾ। ਜਿਵੇਂ ਆਪਾਂ ਇੱਥੇ 30 ਹਾਸਲ ਲਿੱਤਾ, ਉੱਥੇ ਆਪਾਂ ਲਵਾਂਗੇ 31। ਤਾਂ ਆਪਾਂ ਇੱਕ ਵਾਰੀ ਕਰਦੇ ਹਾਂ, 6 ਮਾਰਚ 2024 ਦੇ ਵਿੱਚੋਂ ਆਪਾਂ ਹੁਣ ਘਟਾਵਾਂਗੇ 15 ਜੁਲਾਈ 1995। ਹੁਣ ਇਸ ਦੇ ਵਿੱਚ 6 ਦੇ ਵਿੱਚ ਜਦੋਂ ਇੱਕ ਹਾਸਲ ਲੈਣਾ ਆਪਾਂ, ਤਾਂ ਇਹ ਦੇਖਣਾ ਹੈਗਾ ਸੱਤਵਾਂ ਮਹੀਨਾ ਹੈਗਾ 31 ਦਿਨਾਂ ਦਾ, ਇਸ ਕਰਕੇ 31 ਆਪਾਂ ਹਾਸਲ ਲਵਾਂਗੇ। 31 ਜਮ੍ਹਾਂ 6 ਬਣ ਗਿਆ 37। 37 ਦੇ ਵਿੱਚੋਂ ਹੁਣ ਆਪਾਂ 15 ਘਟਾਵਾਂਗੇ, ਸੱਤਾਂ 'ਚ 5 ਗਏ 2 ਬਾਕੀ, ਤਿੰਨਾਂ 'ਚ ਗਏ 2 ਬਾਕੀ, ਤਾਂ ਇਸ ਦਾ ਇੱਥੇ ਆ ਗਿਆ 22। ਤਾਂ ਫਿਰ ਹੁਣ ਇੱਥੇ ਬਚਿਆ 2। 2 ਦੇ ਵਿੱਚ ਉਸੇ ਤਰ੍ਹਾਂ ਆਪਾਂ 12 12 ਵਾਲਾ ਹਾਸਲ ਲਵਾਂਗੇ, ਸਾਲ ਵਾਲਾ, ਕਿਉਂਕਿ ਇੱਕ ਸਾਲ ਆਪਾਂ ਇੱਧਰ ਲੈ ਕੇ ਆਉਣਾ ਹੈਗਾ। ਤਾਂ 12 ਤੇ 2 ਬਣ ਗਏ 14। ਹੁਣ 14 ਦੇ ਵਿੱਚੋਂ ਆਪਾਂ 7 ਘਟਾਵਾਂਗੇ ਤਾਂ ਬਚਦੇ ਨੇ 7। ਹੁਣ ਇੱਥੇ ਫਿਰ 23 ਰਹਿ ਗਿਆ, ਕਿਉਂਕਿ ਇੱਕ ਹਾਸਲ ਆਪਾਂ ਦੇ ਚੁੱਕੇ ਹਾਂ। ਤਾਂ ਫਿਰ 23 ਦੇ ਵਿੱਚੋਂ 95 ਆਪਾਂ ਘਟਾਵਾਂਗੇ, 95 ਤੇ 5 2000 ਤੇ 23 ਤੇ 5 28। ਤਾਂ 15 ਜੁਲਾਈ 1995 ਨੂੰ ਜਨਮੇ ਵਿਅਕਤੀ ਦੀ ਉਮਰ ਬਣ ਜਾਂਦੀ ਹੈ 22 28 ਸਾਲ 7 ਮਹੀਨੇ ਅਤੇ 22 ਦਿਨ। ਹੁਣ ਦੋਸਤੋ, ਜਿਹੜੀ ਆਪਾਂ ਗੱਲ ਕਰਦੇ ਸੀ, ਇਹ ਤਾਂ ਆਪਾਂ 30 ਵਾਲਾ ਹਾਸਲ ਲੈ ਲਿੱਤਾ, ਇਹ ਆਪਾਂ ਲੈ ਲਿੱਤਾ 31 ਵਾਲਾ ਹਾਸਲ। ਹੁਣ ਆਪਾਂ 28 ਜਾਂ 29 ਵਾਲਾ ਵੀ ਚੈੱਕ ਕਰਾਂਗੇ। 28 ਜਾਂ 29 ਵਾਲਾ, ਜੇਕਰ ਕਿਸੇ ਵਿਅਕਤੀ ਦੀ ਉਮਰ ਫਰਵਰੀ ਦੇ ਮਹੀਨੇ ਦੇ ਵਿੱਚ ਕੋਈ ਵਿਅਕਤੀ ਜੇਕਰ ਜਨਮ ਲੈਂਦਾ ਹੈ, ਤਾਂ ਫਿਰ ਉਸ ਨੂੰ ਉਸ ਦੀ ਉਮਰ ਕੱਢਣ ਦੇ ਲਈ ਕਿਹੜਾ ਹਾਸਲ ਲੈਣਾ ਪਵੇਗਾ? ਤਾਂ ਅੱਜ ਦੀ ਤਰੀਕ ਹੈਗੀ ਹੈ ਫਰਵਰੀ ਮਹੀਨੇ ਦਾ ਜੰਮਿਆ ਵਿਅਕਤੀ, ਜਿਸ ਦੀ ਡੇਟ ਆਫ ਬਰਥ ਹੈ 15 ਫਰਵਰੀ 1995, 15 ਫਰਵਰੀ 1995। ਤਾਂ ਇਸ ਨੂੰ ਕਿਆ ਕਰਨ ਦੇ ਲਈ ਆਪਾਂ ਨੂੰ ਕੀ ਕਰਨਾ ਪਊਗਾ? ਜਿਸ ਤਰ੍ਹਾਂ ਆਪਾਂ ਪਹਿਲਾਂ ਹਾਸਲ ਲਿੱਤਾ ਸੀਗਾ 30 ਦਾ ਤੇ ਇੱਥੇ ਲਿੱਤਾ ਸੀ 31 ਦਾ, ਤਾਂ ਇੱਥੇ ਹੁਣ ਫਰਵਰੀ ਦਾ ਜਨਮ ਤਰੀਕ ਆ ਗਈ, ਤਾਂ ਇਸ ਦਾ ਹਾਸਲ ਆਪਾਂ ਕਿਸ ਤਰ੍ਹਾਂ ਲੈ ਸਕਦੇ ਹਾਂ? ਹੁਣ ਇਸ ਦਾ ਹਾਸਲ ਲੈਣ ਦੇ ਵਿੱਚ ਵੀ ਫਰਵਰੀ ਮਹੀਨਾ ਕਿਉਂਕਿ 28 ਦਾ ਵੀ ਹੋ ਸਕਦਾ, 29 ਦਾ ਵੀ ਹੋ ਸਕਦਾ, ਤਾਂ ਫਿਰ ਇਸ ਦਾ ਹਾਸਲ ਆਪਾਂ ਕਿਸ ਤਰ੍ਹਾਂ ਲਵਾਂਗੇ? ਤਾਂ ਇਸ ਦਾ ਹਾਸਲ ਲੈਣ ਦੇ ਲਈ ਸਭ ਤੋਂ ਵਧੀਆ ਫਾਰਮੂਲਾ ਤਾਂ ਇਹੀ ਹੈਗਾ ਕਿ ਇਸ ਸਾਲ ਜਿਸ ਤਰੀਕ ਦੇ ਵਿੱਚੋਂ ਤੁਸੀਂ ਪਤਾ ਕਰ ਰਹੇ ਹੋ, ਜਿਸ ਸਾਲ ਦੇ ਵਿੱਚ ਪਤਾ ਕਰ ਰਹੇ ਹੋ ਕਿ ਉਮਰ ਕਿੰਨੀ ਹੈ, ਉਸ ਸਾਲ ਫਰਵਰੀ ਦਾ ਮਹੀਨਾ ਕਿੰਨੇ ਦਿਨਾਂ ਦਾ ਸੀ। ਤਾਂ ਇਸ ਸਾਲ ਫਰਵਰੀ ਦਾ ਮਹੀਨਾ ਜਿਵੇਂ 29 ਦਿਨਾਂ ਦਾ ਸੀ, ਤਾਂ ਆਪਾਂ ਜਦੋਂ ਇੱਥੇ ਹਾਸਲ ਲੈਣਾ ਤਾਂ ਉਹ 29 ਦਾ ਹਾਸਲ ਲੈਣਾ ਹੈਗਾ। ਹੁਣ 29 ਤੇ 6 35, 35 ਦੇ ਵਿੱਚੋਂ 15 ਘਟਾਵਾਂਗੇ, ਬਚੇ ਨੇ 20। ਹੁਣ ਇੱਥੇ 2 ਰਹਿ ਗਿਆ, 2 ਦੇ ਵਿੱਚੋਂ 2 ਘਟਾਏ 0 ਹੋ ਗਿਆ। ਹੁਣ ਇੱਥੇ 24 ਦਾ 24 ਹੈਗਾ, 24 ਦੇ ਵਿੱਚੋਂ ਹੁਣ 95 ਆਪਾਂ ਘਟਾਵਾਂਗੇ ਤੇ 95 ਤੇ 5 2000, 24 ਤੇ 5 29। ਸੋ ਹੁਣ 15 ਫਰਵਰੀ 1995 ਨੂੰ ਜੰਮੇ ਵਿਅਕਤੀ ਦੀ ਉਮਰ 29 ਸਾਲ ਅਤੇ 20 ਦਿਨ ਨਿਕਲ ਕੇ ਆਉਂਦੀ ਹੈ। ਸੋ ਫਾਰਮੂਲਾ ਯਾਦ ਰੱਖਣਾ ਕਿ ਘਟਾਉਣ ਵਕਤ ਜਦੋਂ ਮਹੀਨੇ ਦਾ ਹਾਸਲ ਲੈਣਾ ਹੈ ਤਾਂ ਉਸ ਦੇ ਵਿੱਚ ਆਪਾਂ ਦੇਖਣਾ ਇਹ ਹੈ ਕਿ ਤੁਹਾਡੀ ਜਨਮ ਦੇ ਮਹੀਨੇ ਦੇ ਵਿੱਚ ਦਿਨ ਕਿੰਨੇ ਸਨ, 30 ਸਨ ਜਾਂ ਫਿਰ 31 ਸਨ ਜਾਂ ਫਿਰ 28 ਸਨ ਜਾਂ ਫਿਰ 29 ਸਨ। ਸੋ ਬਹੁਤ ਹੀ ਸੌਖੇ ਤਰੀਕੇ ਨਾਲ ਇਸ ਤਰ੍ਹਾਂ ਤੁਸੀਂ ਆਪਣੀ ਉਮਰ ਜਾਂ ਕਿਸੇ ਦੀ ਵਿਅਕਤੀ ਦੀ ਉਮਰ ਪਤਾ ਕਰ ਸਕਦੇ ਹੋ ਕਿਸ ਦਿਨ ਕਿਸ ਸਾਲ ਵਿੱਚ ਕਿੰਨੀ ਹੈ ਜਾਂ ਕਿੰਨੀ ਹੋਵੇਗੀ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ BAI G PUNJABI ਨੂੰ ਸਬਸਕ੍ਰਾਈਬ ਵੀ ਕਰ ਲਓ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।